ਸਾਡਾ ਵੀ ਕਦੇ ਰਾਜ ਹੁੰਦਾ ਸੀ ਸੋਹਣਾ, ਤਖ਼ਤੋ ਤਾਜ ਹੁੰਦਾ ਸੀ। ਕਰਦੇ ਸਾਂ ਮਜ਼ਲੂਮ ਦੀ ਰਾਖੀ, ਗਊ ਗਰੀਬਾਂ ਨਾਜ਼ ਹੁੰਦਾ ਸੀ। ਸਾਡਾ ਵੀ ਕਦੇ ਰਾਜ ਹੁੰਦਾ ਸੀ ਸੋਹਣਾ, ਤਖ਼ਤੋ ਤਾਜ ਹੁੰਦਾ ਸੀ। ਭਾਰਤ ਸੀ ਸਾਡਾ ਹਮਸਾਇਆ, ਮੁਗਲਾਂ ਉਸ ਨੂੰ ਬੜਾ ਸਤਾਇਆ। ਇੱਕ ਦਿਨ ਉੱਥੇ ਆਏ ਫਿਰੰਗੀ, ਥੋੜ੍ਹੀ ਜਿਹੀ ਉਹਨਾਂ ਧਰਤੀ ਮੰਗੀ। ਮੱਲਦੇ ਮੱਲਦੇ ਮੱਲ ਗਏ ਸਾਰੀ, ਪਹਿਲਾਂ ਉਂਝ ਆਬਾਦ ਹੁੰਦਾ ਸੀ। ਸਾਡਾ ਵੀ ਕਦੇ ਰਾਜ ਹੁੰਦਾ ਸੀ ਸੋਹਣਾ, ਤਖ਼ਤੋ ਤਾਜ ਹੁੰਦਾ ਸੀ। ਸ਼ੇਰ ਪੰਜਾਬ ਕੀ ਮੀਟੀਆਂ ਅੱਖਾਂ, ਆਗੂ ਇੱਥੇ ਬਣ ਗਏ ਲੱਖਾਂ। ਡੋਗਰਿਆਂ ਨੇ ਦਗਾ ਕਮਾਇਆ, ਬਾਣੀਏ ਨੇ ਵੀ ਵਾਢਾ ਲਾਇਆ। ਸੋਹਣਾ ਸਤਲੁਜ, ਜਿਹਲਮ, ਰਾਵੀ ਨਾਲ ਬਿਆਸ ਚਨਾਬ ਹੁੰਦਾ ਸੀ। ਸਾਡਾ ਵੀ ਕਦੇ ਰਾਜ ਹੁੰਦਾ ਸੀ ਸੋਹਣਾ, ਤਖ਼ਤੋ ਤਾਜ ਹੁੰਦਾ ਸੀ। ਵਾਰਿਸ ਸਾਡੇ ਭੁੱਲ ਬੈਠੇ ਨੇ, ਡੋਗਰਿਆਂ ਤੇ ਡੁੱਲ੍ਹ ਬੈਠੇ ਨੇ। ਲੱਗਦਾ ਆ ਗਈ ਰਾਸ ਗੁਲਾਮੀ, ਤਾਂ ਪਵਾਈ ਮੁੱਲ ਬੈਠੇ ਨੇ। ਆਜ਼ਾਦੀ ਤੋਂ ਉਰਾਂ ਨਾ ਸਾਨੂੰ ਕੁਝ ਕਬੂਲ ਜਨਾਬ ਹੁੰਦਾ ਸੀ। ਸਾਡਾ ਵੀ ਕਦੇ ਰਾਜ ਹੁੰਦਾ ਸੀ ਸੋਹਣਾ, ਤਖ਼ਤੋ ਤਾਜ ਹੁੰਦਾ ਸੀ। ਦਿਲ ਵਿੱਚ ਸੱਧਰ ਪਾਲੀ ਬੈਠੇ, ਲੱਖਾਂ ਵਿੱਚ ਜਿਉਂ ਚਾਲੀ ਬੈਠੇ। ਕਾਸ਼ ਕਿਤੇ ਜੇ ਮੁੜ ਆਵੇਂ ਤਾਂ, ਅਸੀਂ ਤਾਂ ਜ਼ਫਰ ਜਾਲੀ ਬੈਠੇ। ਰਾਜਿਆਂ ਵਾਂਗੂ ਜੀਵਨ ਦਾ ਵੀ ਵੱਖਰਾ ਜਿਹਾ ਅੰਦਾਜ਼ ਹੁੰਦਾ ਸੀ। ਸਾਡਾ ਵੀ ਕਦੇ ਰਾਜ ਹੁੰਦਾ ਸੀ ਸੋਹਣਾ, ਤਖ਼ਤੋ ਤਾਜ ਹੁੰਦਾ ਸੀ।